ਜਦੋਂ ਉਹਦੇ ਕੋਲ ਗੱਡੀਆਂ ਆ ਰਹੀਆਂ, ਮਤਲਬ ਤਗੜਾ ਪੈਸੇ ਦੀਆਂ ਕਾਰੋਬਾਰ ਆ ਰਿਹਾ, ਉਸ ਟਾਈਮ ਤੋਂ ਉਹਨਾਂ ਨੂੰ ਸ਼ੱਕ ਨਹੀਂ ਹੋਇਆ ਵੀ ਇੰਨੀ ਤਾਂ ਇਹਦੀ ਤਨਖਾਹ, ਤੇ ਜੇਕਰ ਇਹਨੇ ਤਨਖਾਹ ਦੇ ਵਿੱਚ ਆ ਕੇ ਮਤਲਬ ਆਹ ਆਹ ਉਹ ਕਰਨਾ ਸੀਗਾ ਤੇ ਫਿਰ ਨੌਕਰੀ ਲੱਗਣਾ ਹੀ ਕਿਉਂ ਸੀਗਾ? ਦੂਜੀ ਗੱਲ ਇਹ ਵੀ ਭਗਵੰਤ ਮਾਨ ਕੀ ਹੁਣ ਉਹਦੇ ਘੱਟ ਵਾਊਗਾ,
ਹੂੰ ਬਿਲਕੁਲ।
ਕੀ ਹੁਣ ਉਹਦੇ ਤੇ ਬਲਡੋਜ਼ਰ ਚੱਲਣਗੇ? ਮਸਲੇ ਨੂੰ ਇਹ ਵੀ ਉਹ ਥਾਪੀਆਂ ਮਾਰਦਾ ਭਗਵੰਤ ਮਾਨ ਨੂੰ, ਉਹ ਕਹਿੰਦਾ ਮੈਂ ਡਰਾਵਾਂ। ਹੁਣ ਜਦੋਂ ਡਰਾਉਂਦਾ ਹੋਊਗਾ, ਜੈਡ ਸਿਕਿਉਰਿਟੀ ਵਾਪਸ ਲੈਂਦੇ, ਇਹ ਤਾਂ ਮਤਲਬ ਹੈਗੀ ਜਿਵੇਂ ਨਾ ਸਮਝੀਆਂ ਜਿਹੀਆਂ ਗੱਲਾਂ। ਉਹ ਇੱਕ ਸਾਬਕਾ ਮੰਤਰੀ ਆ, ਜਦੋਂ ਸਿਕਿਉਰਿਟੀ ਉਹਨੂੰ ਚਾਹੀਦੀ ਆ, ਉਹ ਸਰਕਾਰ ਦੇ ਵਿੱਚ ਕਈ ਮਾੜੇ ਕੰਮ ਹੋ ਜਾਂਦੇ ਜਿਵੇਂ ਭਗਵੰਤ ਮਾਨ ਤੋਂ ਹੋਈ ਜਾਂਦੇ। ਹੁਣ ਇਹਨੂੰ ਜੈਡ ਸਿਕਿਉਰਿਟੀ ਚਾਹੀਦੀ ਹੋਊਗੀ, ਕੱਲ੍ਹ ਨੂੰ ਆ ਕੇ ਕੋਈ ਇਹਦੀ ਖੋਹ ਲੇ, ਕਿਉਂਕਿ ਇਹਨੇ ਬਾਈ ਮਾੜੇ ਕੰਮ ਕੀਤੇ ਆ, ਮਾੜੇ ਕੰਮ ਹੋਏ ਆ ਇਹਨਾਂ ਤੋਂ, ਜੈਡ ਸਿਕਿਉਰਿਟੀ ਨਹੀਂ ਹਟਾਉਣੀ ਚਾਹੀਦੀ ਇਹਨਾਂ ਦੀ।
ਹੋਏ ਆ ਮਾੜੇ ਕੰਮ।
ਤੁਸੀਂ ਦੱਸ ਦਿਓ ਜਿਹੜਾ ਚੰਗਾ ਹੋਇਆ, ਫਿਰ ਅਸੀਂ ਚੁੱਪ ਕਰਕੇ ਦੱਸ ਦਾਂਗੇ ਵੀ ਆਹ ਚੰਗਾ ਹੋਇਆ। ਜਿਵੇਂ ਇਹ ਤੋਂ ਮਾੜੇ ਕੰਮ ਹੋਏ ਆ, ਕੇਜਰੀਵਾਲ ਸਾਹਿਬ ਉਹ ਤੋਂ ਬੜੇ ਕੰਮ ਮਾੜੇ ਹੋਏ ਆ ਦਿੱਲੀ ਦੇ ਵਿੱਚ, ਉਹਦੀ ਜੈਡ ਸਿਕਿਉਰਿਟੀ ਦਿੱਤੀ ਆ ਉਹਨੂੰ। ਹੁਣ ਕੱਲ੍ਹ ਨੂੰ ਇਹ ਖੋਹਣ, ਉਹ ਗੱਲ ਮਾੜੀ ਆ। ਇਹ ਰਾਜਨੀਤਿਕ ਮੁੱਦਾ ਜਿਹੜਾ, ਪਹਿਲੀ ਗੱਲ ਤਾਂ ਭਗਵੰਤ ਮਾਨ ਦੀ ਜਿਹੜੀ ਲੜਾਈ ਆ, ਕੀ ਉਹ ਵਿਕਰਮਜੀਤ ਮਜੀਠੀਏ ਨਾਲ ਉਹਦੀ ਜਿਹੜੀ ਲੜਾਈ ਆ ਪੰਜਾਬ ਨੂੰ ਬਚਾਉਣ ਵਾਸਤੇ, ਤਾਂ ਬਚਾਉਣਾ ਕੀ ਤੂੰ ਆ, ਇਹਨੂੰ ਮਾਰੀ ਕੌਣ ਜਾਂਦਾ, ਉਹਨੂੰ ਅੱਜ ਤੱਕ ਹਾਲੇ ਤੱਕ ਇਹ ਪਤਾ ਹੀ ਨਹੀਂ ਲੱਗਿਆ ਹੋਣਾ। ਉਹ ਸਿਰਫ ਤੁਸੀਂ ਭਾਸ਼ਣ ਦੇਣ ਆ ਜਾਂਦਾ, ਸੁਬਾਹ ਨੂੰ ਭਾਸ਼ਣ ਦੇ ਕੇ ਮੁੜ ਜਾਂਦਾ, ਜਾਂ ਕਦੇ ਵੇਖਦੇ ਐਨਕ ਵਾਲੀ ਡਿੱਗਿਆ ਹੁੰਦਾ, ਜਾਂ ਕਦੇ ਬੈ ਬੂਟ ਤੜਵਾ ਬਹਿੰਦਾ, ਜਾਂ ਕਦੇ ਗਿੱਟਾ ਤੜਵਾ ਬਹਿੰਦਾ, ਜਾਂ ਕਦੇ ਅੱਖ 'ਤੇ ਕੁਛ ਹੋਇਆ ਹੁੰਦਾ। ਉਹਨਾਂ ਪੰਜਾਬ ਵਾਸਤੇ ਕੋਈ ਕੰਮ ਹੀ ਨਹੀਂ ਕੀਤਾ। ਭਗਵੰਤ ਮਾਨ ਨੂੰ ਸਿਕਿਉਰਟੀਆਂ ਲਾ ਕੇ ਇਹ ਨਹੀਂ ਕੰਮ ਕਰਨਾ ਚਾਹੀਦਾ। ਅੱਗੇ ਵੀ ਤੂੰ ਪੰਜਾਬ ਦੇ ਨੌਜਵਾਨ ਦੀ ਇੱਕ ਜਾਨ ਲਈ ਆ, ਸਿੱਧੂ ਮੂਸੇਵਾਲੇ ਦੀ ਜਾਨ ਲਈ ਇਹਨੇ, ਸਿਕਿਉਰਿਟੀ ਵਾਪਸ ਕੀਤੀ। ਜਿਹੜਾ ਡੱਲੇਵਾਲ ਸਾਹਿਬ ਆ, ਉਹਨਾਂ ਦਾ ਨਾਂ ਬਣੀ ਜਾਂਦਾ, ਲੋਕ ਸਭਾ ਦੇ ਵਿੱਚ ਵੀ ਗੂੰਜ ਪਈ ਆ, ਵਿਧਾਨ ਸਭਾ ਤਾਂ ਛੋਟੀ ਰਹਿ ਗਈ ਸਮਝ ਲਓ, ਇੱਥੇ ਸਾਰੇ ਦੇਸ਼ ਦੇ ਵਿੱਚ ਗੂੰਜ ਪਈ।
ਜੀ।
ਹੁਣ ਦੂਜੇ ਜਥੇਬੰਦੀਆਂ ਇਹ ਕਹਿੰਦੇ ਵੀ ਇਹਦਾ ਨਾਂ ਬਣੀ ਜਾਂਦਾ, ਆਪਣਾ ਨਾਂ ਨਹੀਂ ਬਣ ਰਿਹਾ। ਜਿਹੜੇ ਦੂਜੇ ਜਥੇਬੰਦੀਆਂ ਦੇ ਬੰਦੇ ਆ, ਮੈਂ ਉਹਨਾਂ ਨੂੰ ਪੁੱਛਦਾ ਭਾਈ ਤੁਸੀਂ ਦੱਸੋ ਵੀ ਜੇਕਰ ਉਹਨਾਂ ਦੀ ਮੰਗ ਆ, ਮੰਗ ਤੁਹਾਡੇ ਵਾਸਤੇ ਆ, ਫਿਰ ਤੁਸੀਂ ਉਹਨਾਂ ਕੋਲ ਜਾ ਕੇ ਕਿਉਂ ਨਹੀਂ ਖੜਦੇ? ਕਿ ਜ਼ਿਲ੍ਹੇ ਦੀਆਂ ਪ੍ਰਧਾਨਗੀਆਂ ਦਾ ਰੌਲਾ ਕਿ ਕਾਹਦਾ ਰੌਲਾ? ਬਾਕੀ ਜੇ ਇਹਨਾਂ ਨੂੰ ਬਹੁਤਾ ਕਿਹਾ ਤਾਂ ਫਿਰ ਆਪਣੇ ਬਾਹਰ ਅੱਗੇ ਬਹਿ ਜਾਊਗਾ ਕੋਈ।
ਸਤਿ ਸ਼੍ਰੀ ਅਕਾਲ ਜੀ, ਮੈਂ ਨਿਰਭਉਪ੍ਰੀਤ ਸਿੰਘ ਜੈਤੋ, ਤੁਸੀਂ Sach Da Suneha ਨਾਲ ਜੁੜੇ ਹੋਏ ਹੋ। ਪੰਜਾਬ ਦੇ ਮਸਲੇ ਤੇ ਅੱਜ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਬਾਈ Vishavdeep Fazilka, ਗੱਲਬਾਤ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਵੀ ਤੁਹਾਡਾ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ। ਜਿੰਨੇ ਸੱਚ ਸੱਚ ਦੇ ਸੁਨੇਹਾ ਨੂੰ ਵੇਖ ਰਹੇ ਆ, ਉਹਨਾਂ ਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ, ਕਿਵੇਂ ਦੇਖਦੇ ਹੋ, ਇੱਕ ਹੁਣ ਲਗਾਤਾਰ ਸੋਸ਼ਲ ਮੀਡੀਆ ਤੇ ਖਬਰ ਵਾਇਰਲ ਹੋ ਰਹੀ ਆ ਕਿ ਇੱਕ ਪੁਲਿਸ ਅਫਸਰ ਨਸ਼ੇ ਨਾਲ ਫੜੀ ਗਈ ਆ, ਨਸ਼ਾ ਤਸਕਰੀ ਕਰਦੀ?
ਮੈਂ ਤਾਂ ਜੀ ਇਸ ਚੀਜ਼ ਨੂੰ ਫੇਕ ਹੀ ਮੰਨੂਗਾ, ਕਿਉਂਕਿ ਉਹ ਅੱਜ ਹੀ ਕਿਉਂ ਫੜੀ ਗਈ ਆ, ਪਹਿਲਾਂ ਕਿਉਂ ਨਾ ਫੜੀ ਗਈ?
ਹੂੰ
ਅਸਲ ਦੇ ਵਿੱਚ ਸਰਕਾਰ ਕੋਲ ਸੀ I D department ਆ, ਕੀ ਉਹਨਾਂ ਨੂੰ ਅੱਜ ਹੀ ਸੀ I D ਹੋਈ ਵੀ ਅੱਜ ਹੀ ਇਹਦੇ ਕੋਲ ਚਿੱਟਾ?
ਜੀ।
ਜਦੋਂ ਉਹਦੇ ਕੋਲ ਗੱਡੀਆਂ ਆ ਰਹੀਆਂ, ਮਤਲਬ ਤਗੜਾ ਪੈਸੇ ਦੀਆਂ ਕਾਰੋਬਾਰ ਆ ਰਿਹਾ, ਉਸ ਟਾਈਮ ਤੋਂ ਉਹਨਾਂ ਨੂੰ ਸ਼ੱਕ ਨਹੀਂ ਹੋਇਆ ਵੀ ਇੰਨੀ ਤਾਂ ਇਹਦੀ ਤਨਖਾਹ, ਤੇ ਜੇਕਰ ਇਹਨੇ ਤਨਖਾਹ ਦੇ ਵਿੱਚ ਆ ਕੇ ਮਤਲਬ ਆਹ ਆਹ ਉਹ ਕਰਨਾ ਸੀਗਾ ਤੇ ਫਿਰ ਨੌਕਰੀ ਲੱਗਣਾ ਹੀ ਕਿਉਂ ਸੀਗਾ?
ਹੂੰ ਜੀ।
ਹੁਣ ਅਸਲ ਦੇ ਵਿੱਚ ਮੈਂ ਇਹ ਕਹਿਣਾ ਕਿ ਪਹਿਲੀ ਜਿਹੜੀ ਮੇਰੀ ਮੰਗ ਆ ਉਹ ਇਹ ਆ ਕਿ ਉਹਦੀ ਜਿਹੜੀ ਬੀਬੀ ਦੀ ਇਨਕੁਆਰੀ ਹੈ ਨਾ, ਉਹ ਕੈਮਰੇ ਸਾਹਮਣੇ ਹੋਵੇ ਵੀ ਕੌਣ ਕੀ ਕੀ ਕਾਹਤੋਂ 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 ਲੱਗੇ, ਕਿਵੇਂ ਲੱਗੇ, ਉਹ ਮੀਡੀਆ ਸਾਹਮਣੇ ਹੋਵੇ, ਪ੍ਰੈਸ ਕਾਨਫਰੰਸ ਹੋਵੇ ਉਹਦੀ, ਫਿਰ ਸਵਾਦ ਆਵੇ।
ਅੱਛਾ। ਹੂੰ ਜੀ
ਫਿਰ ਇਹ ਵੇਖੋ ਵੀ ਉਹਦੇ ਵਿੱਚ ਤਗੜੇ ਅਫਸਰਾਂ ਦੇ ਫੋਨ ਕਿਹਦੇ ਨਿਕਲਦੇ ਆ।
ਜੀ।
ਜੇ ਮੰਨ ਲਓ ਤਗੜੇ ਅਫਸਰਾਂ ਦੇ ਨਿਕਲਦੇ ਆ ਤਾਂ ਇੱਕ ਕਾਂਸਟੇਬਲ ਦੇ ਫੋਨ ਦੇ ਵਿੱਚ ਤਗੜੇ ਅਫਸਰ ਨਾਲ ਕਿੰਨੇ ਮਿੰਟ ਗੱਲ ਹੋਈ ਹੈ, ਕਿੰਨੇ ਮਿੰਟ ਨਹੀਂ, ਉਹ ਜਨਤਕ ਹੋਣੀ ਚਾਹੀਦੀ ਹੈ।
ਹੂੰ
ਦੂਜੀ ਗੱਲ ਇਹ ਵੀ ਭਗਵੰਤ ਮਾਨ ਕੀ ਹੁਣ ਉਹਦੇ ਘਰ ਢਵਾਊਗਾ?
ਹੂੰ ਬਿਲਕੁਲ
ਕੀ ਹੁਣ ਉਹਦੇ ਤੇ ਬਲਡੋਜ਼ਰ ਚੱਲਣਗੇ? ਇਹ ਇੱਕ ਹਊਆ ਬਣਾਤਾ ਜੀ। ਹੁਣ ਤਾਂ ਜੀ ਉਹ ਭਗਵੰਤ ਮਾਨ ਦਾ ਭਾਸ਼ਣ ਦਿੱਤਾ ਹੈ ਤਾਂ ਉਹਨਾਂ ਨੂੰ, ਵੇਖੋ ਜੀ ਅਸੀਂ ਇੱਕ ਪੁਲਿਸ ਅਫਸਰ ਨੂੰ ਫੜ ਲਿਆ ਕਿ ਯਾਰ ਤੁਹਾਡੀਆਂ ਤਨਖਾਹਾਂ ਹਜ਼ਾਰਾਂ ਰੁਪਈਆ ਤਨਖਾਹਾਂ, ਤੁਸੀਂ ਤੁਸੀਂ ਵੀ ਨਸ਼ੇ ਵੇਚਦੇ ਆ।
ਜੀ ਜੀ। ਹੂੰ
ਉਹਨੂੰ ਇੱਕ ਭਾਸ਼ਣ ਦੇਣ ਵਾਸਤੇ ਤਾਂ ਭਾਸ਼ਣ ਦਿੱਤਾ ਉਹਨਾਂ ਨੂੰ, ਤੇ ਲੋਕਾਂ ਦੇ ਵਿੱਚ ਮੀਡੀਆ ਚੈਨਲਾਂ ਤੇ ਹਊਆ ਪੈਣਾ ਕਿ ਜੀ ਇੱਕ ਪੁਲਿਸ ਅਫਸਰ ਗ੍ਰਿਫਤਾਰ ਹੋ ਗਈ, ਉਹ ਤੋਂ ਚਿੱਟਾ ਫੜਿਆ ਗਿਆ ਜੀ, ਉਹ ਤੋਂ ਆਹ ਹੋ ਗਿਆ ਜੀ। ਮਸਲਾ ਇੱਥੇ ਹੈ ਕਿ ਲੋਕ ਕਹਿਣਗੇ ਵਾਹ ਵਾਹ ਬਈ ਵਾਕਈ ਵਾਕਈ ਵਾਕਈ, ਪਰ ਚਿੱਟਾ ਬੰਦ ਹੋ ਨਹੀਂ ਰਿਹਾ। ਘਰ ਪਹਿਲਾਂ ਦੱਸੋ ਵੀ ਕੌਣ ਢਵਾਊਗਾ। ਮੈਂ ਭਗਵੰਤ ਮਾਨ ਨੂੰ ਇਹ ਕਹਿੰਦਾ ਘਰ ਉਹਦਾ ਭਲਾ ਬਾਅਦ ਚ ਢਵਾ ਦਿਓ ਜੇ, ਪਰ ਉਹਦੇ ਫੋਨ ਚੈੱਕ ਕਰਾ ਕੇ ਮੀਡੀਆ ਸਾਹਮਣੇ ਫੋਨ ਚੈੱਕ ਹੋਣੇ ਚਾਹੀਦੇ, ਜਨਤਕ ਕਰੋ ਸਾਰੇ ਦਾ ਸਾਰਾ ਕੁਝ।
ਜਨਤਾ ਕਰੋ ਸਰ।
ਕਿਹੜੇ ਅਫਸਰਾਂ ਨਾਲ ਫੋਨ ਤੇ ਗੱਲ ਸੀ, ਉਸ ਅਫਸਰ ਦਾ ਜਿਹੜਾ ਨੰਬਰ ਆਉਂਦਾ ਉਸ ਅਫਸਰ ਦੇ ਵੇਖੋ ਕਿਹੜੇ ਮੰਤਰੀ ਦਾ ਨੰਬਰ ਆ ਵਿੱਚ ਉਹਦੇ, ਇਹ ਪਤਾ ਲੱਗੇ।
ਜੀ।
ਚਿੱਟਾ ਤਾਂ ਹਰ ਹਲਕੇ 'ਚ ਵਿਕ ਰਿਹਾ, ਹਰ ਹਲਕੇ 'ਚ ਚਿੱਟਾ ਵਿਕ ਰਿਹਾ। ਇਹ ਕੋਈ ਪੰਦਰਾਂ ਵੀਹ ਘਰ ਢਵਾ ਕੇ ਇਹ ਕਹਿੰਦੇ ਵੀ ਅਸੀਂ ਚਿੱਟਾ ਬੰਦ ਕਰਾਤਾ ਜੀ। ਹੁਣ ਭਾਸ਼ਣ ਦਿੱਤਾ ਜੀ, ਇਹਦੇ ਵਿੱਚ ਇਹਨਾਂ ਨੇ ਕੁਝ ਵੀ ਨਹੀਂ, ਬਸ ਉਹ ਮਸਲਾ ਠੰਡਾ ਹੋ ਜਾਊਗਾ ਤਾਂ ਬਸ ਆਹ ਸਿਸਟਮ ਸੀ।
ਜੀ।
ਇਹ ਨਹੀਂ ਪਤਾ ਵੀ ਉਹ ਬਲੀ ਚੜ੍ਹੀ ਆ ਕਿ ਲੋਕ ਬਲੀ ਚੜ੍ਹਾਤੇ ਸੀ ਉਹਨੇ, ਇਹ ਹੁਣ ਰੱਬ ਜਾਣਦਾ ਅਸਲ ਸੱਚਾਈ ਕੀ ਆ।
ਬਈ ਇੱਕ ਮੁੱਦਾ ਹੋਰ ਬਹੁਤ ਚੱਲ ਰਿਹਾ, ਵਿਕਰਮ ਮਜੀਠੀਆ ਦੀ ਜ਼ੈਡ ਪਲੱਸ ਸੁਰੱਖਿਆ ਸਰਕਾਰ ਨੇ ਖਤਮ ਕਰਤੀ।
ਜੀ।
ਉਹ ਕਹਿ ਰਹੇ ਆ ਕਿ ਮੈਨੂੰ ਧਮਕੀਆਂ ਆ ਰਹੀਆਂ, ਵਿਕਰਮ ਮਜੀਠੀਆ ਕਹਿ ਰਹੇ ਆ ਕਿ ਜਾਣ ਬੁੱਝ ਕੇ ਮੇਰੀ ਸੁਰੱਖਿਆ ਖਤਮ ਕੀਤੀ ਗਈ ਆ, ਮੈਨੂੰ ਮਰਵਾਉਣ ਦੀ ਕੋਸ਼ਿਸ਼ ਹੋ ਰਹੀ ਆ। ਕਿਵੇਂ ਦੇਖਦੇ ਹੋ ਆ ਸਾਰੇ ਮਸਲੇ ਨੂੰ?
ਮਸਲੇ ਨੂੰ ਇਹ ਵੀ ਉਹ ਥਾਪੀਆਂ ਮਾਰਦਾ ਭਗਵੰਤ ਮਾਨ ਨੂੰ, ਉਹ ਕਹਿੰਦਾ ਮੈਂ ਡਰਾਵਾਂ।
ਹੂੰ ਹੂੰ
ਹੁਣ ਜਦੋਂ ਡਰਾਉਂਦਾ ਹੋਊਗਾ, ਜੈਡ ਸਿਕਿਉਰਿਟੀ ਵਾਪਸ ਲੈਂਦੇ, ਇਹ ਤਾਂ ਮਤਲਬ ਹੈਗੀ ਜਿਵੇਂ ਨਾ ਸਮਝੀਆਂ ਜਿਹੀਆਂ ਗੱਲਾਂ। ਉਹ ਇੱਕ ਸਾਬਕਾ ਮੰਤਰੀ ਆ, ਜਦੋਂ ਸਿਕਿਉਰਿਟੀ ਉਹਨੂੰ ਚਾਹੀਦੀ ਆ, ਉਹ ਸਰਕਾਰ ਦੇ ਵਿੱਚ ਕਈ ਮਾੜੇ ਕੰਮ ਹੋ ਜਾਂਦੇ ਜਿਵੇਂ ਭਗਵੰਤ ਮਾਨ ਤੋਂ ਹੋਈ ਜਾਂਦੇ। ਹੁਣ ਇਹਨੂੰ ਜੈਡ ਸਿਕਿਉਰਿਟੀ ਚਾਹੀਦੀ ਹੋਊਗੀ, ਕੱਲ੍ਹ ਨੂੰ ਆ ਕੇ ਕੋਈ ਇਹਦੀ ਖੋਹ ਲੇ, ਕਿਉਂਕਿ ਇਹਨੇ ਬਾਈ ਮਾੜੇ ਕੰਮ ਕੀਤੇ ਆ, ਮਾੜੇ ਕੰਮ ਹੋਏ ਆ, ਇਹਨਾਂ ਤੋਂ ਜੈਡ ਸਿਕਿਉਰਿਟੀ ਨਹੀਂ ਹਟਾਉਣੀ ਚਾਹੀਦੀ ਇਹਨਾਂ ਦੀ।
ਹੋਏ ਆ ਮਾੜੇ ਕੰਮ।
ਤਾਂ ਲੈ, ਤੁਸੀਂ ਦੱਸ ਦਿਓ ਜਿਹੜਾ ਚੰਗਾ ਹੋਇਆ, ਫਿਰ ਅਸੀਂ ਚੁੱਪ ਕਰਕੇ ਦੱਸ ਦਾਂਗੇ ਵੀ ਆਹ ਚੰਗਾ ਹੋਇਆ। ਜਿਵੇਂ ਇਹ ਤੋਂ ਮਾੜੇ ਕੰਮ ਹੋਏ ਆ, ਕੇਜਰੀਵਾਲ ਸਾਹਿਬ ਉਹ ਤੋਂ ਬੜੇ ਕੰਮ ਮਾੜੇ ਹੋਏ ਆ ਦਿੱਲੀ ਦੇ ਵਿੱਚ, ਉਹਦੀ ਜੈਡ ਸਿਕਿਉਰਿਟੀ ਦਿੱਤੀ ਆ ਉਹਨੂੰ। ਹੁਣ ਕੱਲ੍ਹ ਨੂੰ ਇਹ ਖੋਹਣ, ਉਹ ਗੱਲ ਮਾੜੀ ਆ। ਇਹ ਰਾਜਨੀਤਿਕ ਮੁੱਦਾ ਜਿਹੜਾ, ਪਹਿਲੀ ਗੱਲ ਤਾਂ ਭਗਵੰਤ ਮਾਨ ਦੀ ਜਿਹੜੀ ਲੜਾਈ ਆ, ਕੀ ਉਹ ਵਿਕਰਮਜੀਤ ਮਜੀਠੀਏ ਨਾਲ ਆ?
ਉਹਦੀ ਜਿਹੜੀ ਲੜਾਈ ਆ ਪੰਜਾਬ ਨੂੰ ਬਚਾਉਣ ਵਾਸਤੇ, ਤਾਂ ਬਚਾਉਣਾ ਕੀ ਤੂੰ ਆ, ਇਹਨੂੰ ਮਾਰੀ ਕੌਣ ਜਾਂਦਾ, ਉਹਨੂੰ ਅੱਜ ਤੱਕ ਹਾਲੇ ਤੱਕ ਇਹ ਪਤਾ ਹੀ ਨਹੀਂ ਲੱਗਿਆ ਹੋਣਾ। ਉਹ ਸਿਰਫ ਤੁਸੀਂ ਭਾਸ਼ਣ ਦੇਣ ਆ ਜਾਂਦਾ, ਸੁਬਾਹ ਨੂੰ ਭਾਸ਼ਣ ਦੇ ਕੇ ਮੁੜ ਜਾਂਦਾ, ਜਾਂ ਕਦੇ ਵੇਖਦੇ ਐਨਕ ਵਾਲੀ ਡਿੱਗਿਆ ਹੁੰਦਾ, ਜਾਂ ਕਦੇ ਬੈ- ਬੂਟ ਤੜਵਾ ਬਹਿੰਦਾ, ਜਾਂ ਕਦੇ ਗਿੱਟਾ ਤੜਵਾ ਬਹਿੰਦਾ, ਜਾਂ ਕਦੇ ਅੱਖ ਤੇ ਕੁਛ ਹੋਇਆ ਹੁੰਦਾ। ਉਹਨਾਂ ਪ- ਪੰਜਾਬ ਵਾਸਤੇ ਕੋਈ ਕੰਮ ਹੀ ਨਹੀਂ ਕੀਤਾ, ਸਿਵਾਏ ਕੇਜਰੀਵਾਲ ਦੀ ਸੋਚ ਹੈ ਇਹ, ਸੋਚ ਆ ਇਹ, ਸੋਚ ਆ ਇਹ, ਸੋਚ ਆ ਇਹ, ਇਹ ਤੋਂ ਅਸੀਂ ਕੁਛ ਨਹੀਂ ਸੁਣਿਆ। ਤਾਂ ਭਗਵੰਤ ਮਾਨ ਨੂੰ ਸਿਕਿਉਰਟੀਆਂ ਲਾਹ ਕੇ ਇਹ ਨਹੀਂ ਕੰਮ ਕਰਨਾ ਚਾਹੀਦਾ। ਅੱਗੇ ਵੀ ਤੂੰ ਪੰਜਾਬ ਦੇ ਨੌਜਵਾਨ ਦੀ ਇੱਕ ਜਾਨ ਲਈ ਆ, ਸਿੱਧੂ ਮੂਸੇਵਾਲੇ ਦੀ ਜਾਨ ਲਈ ਇਹਨੇ, ਸਿਕਿਉਰਿਟੀ ਵਾਪਸ ਕੀਤੀ। ਹਾਲਾਂਕਿ ਉਹ ਤਾਂ ਟੈਕਸ ਭਰਦਾ ਸੀ, ਟੈਕਸ ਭਰਦਾ ਸੀ, ਉਹਦੀ ਸਿਕਿਉਰਿਟੀ ਲੈ ਕੇ ਹਊਆ ਬਣਵਾਤਾ ਜੀ, ਆਹ ਕਰਤਾ ਜੀ, ਇਹ ਕਰਤਾ, ਅੱਜ ਇਹ ਕੰਮ ਹੋ ਰਿਹਾ। ਰਹਿੰਦਾ ਖੁੰਦਾ ਉਹ ਵੀ ਵੀਰ ਆ ਗਿਆ, ਉਹ ਕਹਿੰਦਾ ਭਾਈ ਮੇਰੀ ਸਿਕਿਉਰਿਟੀ ਲਾਹਤੀ ਆ। ਜਦੋਂ ਉਹਨੂੰ ਧਮਕੀਆਂ ਆ ਰਹੀਆਂ, ਉਹ ਸਾਬਕਾ ਮੰਤਰੀ ਆ, ਕੀ ਜਿਹੜੀ ਭਗਵੰਤ ਮਾਨ ਦੇ ਘਰ ਵਾਲੀ ਆ, ਉਹ ਕਿਹੜੀ ਕੈਬਨਿਟ ਮੰਤਰੀ ਹੈ ਜਿਹੜੀ ਉਹਦੇ ਉਹਦੇ ਕੋਲ ਸਿਕਿਉਰਿਟੀ ਆ? ਉਹਦੀ ਮਾਤਾ ਜੀ ਕਿਹੜੀ ਮਤਲਬ ਯੂ ਐਨ ਏ ਦੇ ਪ੍ਰਧਾਨ ਆ ਜਿਹੜੇ ਉਹਨਾਂ ਕੋਲ ਸਿਕਿਉਰਿਟੀ ਆ? ਉਹਨਾਂ ਦੀ ਭੈਣ ਜੀ ਆ, ਉਹਨਾਂ ਕੋਲ ਸਿਕਿਉਰਿਟੀ ਕਿਉਂ ਆ? ਉਹਨਾਂ ਦੇ ਭਈਆ ਕੋਲ ਸਿਕਿਉਰਿਟੀ ਕਿਉਂ ਆ? ਭਗਵੰਤ ਮਾਨ ਕੋਲ ਇੰਨੀ ਸਿਕਿਉਰਿਟੀ ਆ ਜਿੰਨੀ ਇਹਨਾਂ ਸਾਰਾ ਟੱਬਰ ਕਹਿੰਦੇ ਸਿਕਿਉਰਿਟੀ ਇੰਨੀ ਲਈ ਫਿਰਦਾ ਜਿੰਨੀ ਇੱਕ ਜ਼ਿਲ੍ਹੇ ਦੇ ਵਿੱਚ ਹੁੰਦੀ ਹੈ।
ਅੱਛਾ।
ਸੁਣਿਆ ਸੀ ਵਿਧਾਨ ਸਭਾ ਦੇ ਵਿੱਚ ਜਿੰਨੀ ਮੋਹਾਲੀ ਪੁਲਿਸ ਆ ਨਾ, ਜਿੰਨੀ ਮਤਲਬ ਜਿੰਨੀ ਮੋਹਾਲੀ ਦੇ ਲੋਕਾਂ ਤੇ ਪੁਲਿਸ ਲੱਗੀ ਆ, ਉਨੀ ਇਕੱਲੇ ਇਹਨਾਂ ਦੇ ਪਰਿਵਾਰ ਤੇ ਲੱਗੀ ਆ। ਤਾਂ ਫਿਰ ਇਹਨੂੰ ਕੀ ਲੋੜ ਪਈ ਆ? ਆ ਤੂੰ ਦਿੱਲੀ ਵਾਲੇ ਵੀ ਗਨਮੈਨ ਲਈ ਫਿਰਦੇ ਸਾਡੇ ਤੋਂ, ਜੇ ਦਿੱਲੀ ਵਾਲੇ ਲਈ ਫਿਰਦੇ ਫਿਰ ਸਾਡੇ ਪੰਜਾਬ ਵਾਲਿਆਂ ਨੂੰ ਬੁੱਲੇ ਲੁੱਟਣ ਦੇ। ਨਾ ਤਾਂ ਤੂੰ ਚੰਗਾ ਸੀ ਨਾ ਉਹ ਚੰਗੇ। ਜਿਵੇਂ ਕੋਈ ਗਾਣਾ ਨਹੀਂ ਸੁ- ਸੁਣਿਆ ਸੀ, ਬੋਲੀ ਗਾਉਂਦੀਆਂ ਹੁੰਦੀਆਂ ਬੁੜੀਆਂ, ਆਪ ਨੰਗ ਬਾਪ ਨੰਗ ਤੀਜੇ ਨੰਗ ਨਾਨਕੇ, ਤੀ- ਚੌਥੇ ਨੰਗ ਉਹ ਜਿਹਨਾਂ ਰਿਸ਼ਤਾ ਕਰਾਇਆ ਜਾਣ ਕੇ। ਉਹ ਗੱਲ ਤੇ ਹੋਈ ਪਈ ਵੀ ਜੇ ਤੁਸੀਂ ਵੀ ਨੰਗ ਅਸੀਂ ਵੀ ਨੰਗ, ਸਾਰੇ ਨੰਗਾਂ ਦੇ ਨੰਗ, ਨੰਗ ਨੰਗ ਇਕੱਠੇ ਹੋਏ, ਵਿੱਚੋਂ ਕੀ ਨਿਕਲਣਾ। ਅਸੀਂ ਤਾਂ ਨੰਗ ਹੈਗੇ ਹੀ ਹੈਗੇ ਆ। ਪੰਜਾਬ ਦੇ ਲੋਕ ਤਾਂ ਪਹਿਲੇ ਨੰਗ ਸੀ, ਉਹਨਾਂ ਨੂੰ ਅੱਜ ਤੱਕ ਕੋਈ ਚੰਗਾ ਲੀਡਰ ਮਿਲਿਆ ਹੀ ਨਹੀਂਗਾ, ਤੇ ਜਿਹੜਾ ਕੋਈ ਇਹਨਾਂ ਨੂੰ ਮਿਲਿਆ ਉਹ ਪੰਜਾਬ ਦੇ ਲੋਕਾਂ ਨੇ ਸਾਂਭਿਆ ਨਹੀਂਗਾ। ਤਾਂ ਅਸੀਂ ਤਾਂ ਨੰਗ ਸੀ, ਨੰਗ ਰਵਾਂਗੇ। ਤਾਂ ਫਿਰ ਤੁਸੀਂ ਜਦੋਂ ਨੰਗ ਨੰਗ ਹੀ ਕਰਨਾ ਸਾਨੂੰ, ਫਿਰ ਸਾਰੇ ਬੁੱਲੇ ਲੁੱਟਣ ਦਿਓ। ਦਿੱਲੀ ਵਾਲੇ ਕਿਉਂ ਆ ਕੇ ਇੱਥੇ ਸਿਕਿਉਰਟੀਆਂ ਲਈ ਜਾਂਦੇ ਆ, ਕਿਉਂ ਇੱਥੇ ਆ ਕੇ ਅਹੁਦੇ ਲਈ ਜਾਂਦੇ ਆ? ਫਿਰ ਪੰਜਾਬ ਵਾਲਿਆਂ ਨੂੰ ਵੀ ਚੱਲਣ ਦਿਓ। ਜੇ ਉਹਨਾਂ ਨੇ ਗੰਦ ਪਾਏ ਸੀ, ਤੁਸੀਂ ਵੀ ਕੋਈ ਚੰਗ ਤੇ ਇੱਥੇ ਕਰ ਨਹੀਂ ਰਹੇ, ਕੋਈ ਤੁਸੀਂ ਵੀ ਭਲੇ ਤਾਂ ਕਰ ਨਹੀਂ ਰਹੇ। ਤੇ ਭਗਵੰਤ ਮਾਨ ਨੂੰ ਛੋਟੀਆਂ ਰਾਜਨੀਤੀਆਂ 'ਚ ਨਹੀਂ ਪੈਣਾ ਚਾਹੀਦਾ। ਉਹਨੇ ਸਾਬਤ ਕਰਤਾ ਕਿ ਉਹ ਇੱਕ ਸਟੇਜ ਚਲਾਊ ਬੰਦਾ, ਸਟੇਟ ਚਲਾਊ ਬੰਦਾ ਨਹੀਂ ਗਾ।
ਬਈ ਡੱਲੇਵਾਲ ਸਾਹਿਬ ਦੇ ਸਮਰਥਨ ਵਿੱਚ ਕਈ ਜਥੇਬੰਦੀਆਂ ਆਈਆਂ ਆ, ਕਈ ਉਹਨਾਂ ਨੂੰ ਕਹਿੰਦੇ ਆ ਕਿ ਇਹ ਕਾਮਰੇਡ ਜਥੇਬੰਦੀਆਂ ਜੀ, ਇਹ ਜਥੇਬੰਦੀਆਂ ਡੱਲੇਵਾਲ ਸਾਹਿਬ ਦੇ ਹੱਕ 'ਚ ਨਹੀਂ ਬੋਲਣਗੀਆਂ, ਉਹ ਬੋਲੀਆਂ ਵੀ ਨਹੀਂ, ਇਹ ਕਾਰਨ ਕੀ ਹੈ?
ਹਾਂ, ਮਜ਼ਦੂਰ ਵੀ ਨਹੀਂ, ਮਜ਼ਦੂਰਾਂ ਦਾ ਜੀ। ਉਹਦਾ ਕਾਰਨ ਬਾਈ ਜੀ ਦੋ ਆ। ਪਹਿਲਾ ਕਾਰਨ ਤਾਂ ਇਹ ਆ ਵੀ ਜਿਹੜਾ ਡੱਲੇਵਾਲ ਸਾਹਿਬ ਆ, ਉਹਨਾਂ ਦਾ ਨਾਂ ਬਣੀ ਜਾਂਦਾ, ਲੋਕ ਸਭਾ ਦੇ ਵਿੱਚ ਵੀ ਗੂੰਜ ਪਈ ਆ, ਵਿਧਾਨ ਸਭਾ ਤਾਂ ਛੋਟੀ ਰਹਿ ਗਈ ਸਮਝ ਲਓ, ਇੱਥੇ ਸਾਰੇ ਦੇਸ਼ ਦੇ ਵਿੱਚ ਗੂੰਜ ਪਈ। ਹੁਣ ਦੂਜੇ ਜਥੇਬੰਦੀਆਂ ਇਹ ਕਹਿੰਦੇ ਵੀ ਇਹਦਾ ਨਾਂ ਬਣੀ ਜਾਂਦਾ, ਆਪਣਾ ਨਾਂ ਨਹੀਂ ਬਣ ਰਿਹਾ। ਤਾਂ ਇਹ ਜਿਹੜੀਆਂ ਦੂਜੇ ਜਥੇਬੰਦੀਆਂ, ਇਹ ਇਹਨਾਂ ਨੂੰ ਘਾਟਾ ਹੀ ਪੈਣਾ। ਇਹਦਾ ਮਤਲਬ ਇੱਕ ਸਾਹਮਣੇ ਤੌਰ ਤੇ ਆ ਵੀ ਉਹ ਕਹਿੰਦੇ ਆ ਵੀ ਭਾਈ ਸਾਹਿਬ ਇਹਨਾਂ ਨੂੰ ਹੱਕ ਨਾ ਮਿਲਣ। ਇਹ ਚੀਜ਼ ਕਿਸਾਨਾਂ ਦੇ ਮਤਲਬ ਹਾਨੀ, ਕਿਸਾਨਾਂ ਵਾਸਤੇ ਹਾਨੀਕਾਰਕ ਆ ਜਿਹੜੀਆਂ ਦੂਜੇ ਜਥੇਬੰਦੀਆਂ। ਉਹ ਹਾਨੀਕਾਰਕ ਕਿਉਂ ਆ ਕਿ ਜੇਕਰ ਡੱਲੇਵਾਲ ਕਿਸਾਨਾਂ ਵਾਸਤੇ ਮੰਗ ਨਹੀਂ ਮੰਗਦਾ, ਉਹ ਕੁਝ ਹੋਰ ਮੰਗੀ ਬੈਠਾ, ਫਿਰ ਤਾਂ ਲੋਕਾਂ ਨੂੰ ਜਨਤਕ ਕਰਨ। ਜਦੋਂ ਮੰਗ ਕਿਸਾਨਾਂ ਦੀ ਤੇ ਇਹ ਕਿਸਾਨ ਕਿਉਂ ਨਹੀਂ ਖੜਦੇ? ਤੇ ਜਿਹੜੇ ਦੂਜੇ ਜਥੇਬੰਦੀਆਂ ਦੇ ਬੰਦੇ ਆ, ਮੈਂ ਉਹਨਾਂ ਨੂੰ ਪੁੱਛਦਾ ਭਾਈ ਤੁਸੀਂ ਦੱਸੋ ਵੀ ਜੇਕਰ ਉਹਨਾਂ ਦੀ ਮੰਗ ਆ, ਮੰਗ ਤੁਹਾਡੇ ਵਾਸਤੇ ਆ, ਫਿਰ ਤੁਸੀਂ ਉਹਨਾਂ ਕੋਲ ਜਾ ਕੇ ਕਿਉਂ ਨਹੀਂ ਖੜਦੇ? ਕਿ ਜ਼ਿਲ੍ਹੇ ਦੀਆਂ ਪ੍ਰਧਾਨਗੀਆਂ ਦਾ ਰੌਲਾ ਕਿ ਕਾਹਦਾ ਰੌਲਾ? ਬਾਕੀ ਜੇ ਇਹਨਾਂ ਨੂੰ ਬਹੁਤਾ ਕਿਹਾ ਤਾਂ ਫਿਰ ਆਪਣੇ ਬਾਹਰ ਅੱਗੇ ਬਹਿ ਜਾਊਗਾ ਕੋਈ, ਹਾਂ ਭਾਈ ਤੁਸੀਂ ਆਹ ਗੱਲ ਕਿਉਂ ਕਹੀ? ਪਰ ਅਸਲ ਗੱਲ ਤੇ ਨਾ ਲੋਕ ਸਵਾਲ ਚੱਕ ਰਹੇ ਆ ਕਿ ਭਾਈ ਸਾਹਿਬ ਦੱਸ ਨਹੀਂ ਰਹੇ। ਇਹਦੇ ਵਿੱਚ ਜਦੋਂ ਤੁਸੀਂ ਆ ਆਪਸ ਵਿੱਚ ਪੱਟ ਰਹੇ ਆ, ਤੁਸੀਂ ਸਾਰੇ ਦੇ ਸਾਰੇ ਜਦੋਂ ਅੱਡ ਵੱਡ ਹੋ ਰਹੇ ਆ, ਤਾਂ ਫਿਰ ਤੁਸੀਂ ਜਾਂ ਕਹਿ ਲਓ ਭਗਵੰਤ ਉਹਦੀ ਕੇਂਦਰ ਤਾਂ ਦੂਰ ਦੀ ਗੱਲ ਆ, ਤੁਹਾਡਾ ਤਾਂ ਭਗਵੰਤ ਮਾਨ ਤੇ ਦਬਾਅ ਨਹੀਂ ਪੈਣਾ। ਤੁਹਾਡਾ ਭਗਵੰਤ ਮਾਨ ਤੇ ਦਬਾਅ ਕਿੱਦਾਂ ਪੈ ਜਾਊਗਾ ਜੇਕਰ ਤੁਸੀਂ ਆਪਦੇ ਬੰਦੇ ਵਾਸਤੇ ਨਹੀਂ ਖੜ ਸਕੇ? ਤਾਂ ਇਹ ਆਉਣ ਵਾਲੇ ਸਮੇਂ ਦੇ ਵਿੱਚ ਹਾਨੀਕਾਰਕ ਇਹਨਾਂ ਨੂੰ ਜਵਾਬ ਮਿਲੂਗਾ ਕਿ ਕੇਂਦਰ ਔਰ ਜਿਹੜੀ ਪੰਜਾਬ ਸਰਕਾਰ ਹੈ, ਇਹਨਾਂ ਨੂੰ ਪਤਾ ਲੱਗ ਗਿਆ ਵੀ ਜਾਂ ਤਾਂ ਇਕੱਠੇ ਨਹੀਂ ਗਏ ਤੇ ਇਹਨਾਂ ਦੇ ਪਾੜੇ ਪਏ ਹੋਏ ਆ, ਕੱਲ੍ਹ ਨੂੰ ਵੀ ਜਾਂ ਇਕੱਠੇ ਨਹੀਂ ਹੁੰਦੇ, ਜਿਹੜਾ ਕਹਿ ਲਓ ਹਰ ਇੱਕ ਜਿਹੜਾ ਨੁਕਸਾਨ ਆ ਉਹ ਇਹਨਾਂ ਨੂੰ ਭੁਗਤਣਾ ਪੈਣਾ। ਅੱਜ ਦੀ ਗੱਲ ਯਾਦ ਰੱਖ ਲਓ।